Bus ਤੇ car ਦਾ ਹੋਇਆ ਭਿਆਨਕ ਟਾਕਰਾ, car ਦੇ ਉੱਡੇ ਪਰਖੱਚੇ ਤੇ ਹੋ ਗਿਆ ਵੱਡਾ ਹਾਦਸਾ। ਦੇਖਦੇ ਹੀ ਦੇਖਦੇ ਸੜਕ ਤੇ ਮਚਿਆ ਚੀਕ ਚਿਹਾੜਾ, ਦੋ ਦੀ ਮੌਤ ਤੇ ਕਈ ਹੋਰ ਲੋਕ ਹੋਏ ਗੰਭੀਰ ਜ਼ਖਮੀ। ਜੀ ਹਾਂ, ਵੇਖਦੇ ਹੀ ਵੇਖਦੇ ਸੜਕ ਤੇ ਇੱਕ car ਅਤੇ ਬੱਸ ਦੀ ਭਿਆਨਕ ਟੱਕਰ ਹੋ ਗਈ ਤੇ ਸੜਕ ਤੇ ਚੀਕ ਚਿਹਾੜਾ ਮਚ ਗਿਆ, ਕਿਉਂਕਿ car ਦੇ ਵਿੱਚ ਸਵਾਰ ਕੁੱਲ 6 ਲੋਕਾਂ ਨੂੰ ਗੰਭੀਰ ਸੱਟਾਂ ਆਈਆਂ ਤੇ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇਸ ਤੋਂ ਬਾਅਦ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਤੇ ਹਸਪਤਾਲ ਲਿਜਾਂਦੇ ਸਮੇਂ ਇੱਕ 18 ਸਾਲ ਦੇ ਨੌਜਵਾਨ ਦੀ ਗੰਭੀਰ ਸੱਟਾਂ ਦੇ ਚਲਦੇ ਪਹੁੰਚਦੇ ਹੀ ਮੌਤ ਹੋ ਗਈ ਤੇ ਬਾਕੀ 5 ਜ਼ਖਮੀਆਂ ਨੂੰ ਗੰਭੀਰ ਸੱਟਾਂ ਦੇ ਚਲਦੇ ਚੰਡੀਗੜ੍ਹ ਦੇ ਲਈ ਰੈਫਰ ਕਰ ਦਿੱਤਾ ਗਿਆ। ਮਾਮਲਾ nangal ਦੇ ਨਾਲ ਲੱਗਦੇ ਪਿੰਡ ਬ੍ਰਹਮਪੁਰ ਦਾ ਹੈ, ਜਿੱਥੇ ਕਿ nangal ਚੰਡੀਗੜ੍ਹ ਰੋਡ ਦੇ ਉੱਪਰ ਇਹ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਇੱਕ 18 ਸਾਲ ਦੇ ਨੌਜਵਾਨ ਤੇ ਇੱਕ ਔਰਤ ਦੀ ਦਰਦਨਾਕ ਮੌਤ ਹੋਈ ਦੱਸੀ ਜਾ ਰਹੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਅਤੇ nangal ਪੁਲਿਸ ਮੌਕੇ ਤੇ ਪਹੁੰਚੀ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ।
6 ਬੰਦੇ ਆਏ ਸੀ ਜੀ, ਉਹ 'ਚੋਂ ਦੋ ਦੀ death ਹੋ ਗਈ ਹੈ, ਇੱਕ ਦੀ ਜਸਟ ਆਉਂਦੇ ਹੀ ਹੋ ਗਈ ਅਤੇ ਇੱਕ ਜਿਹੜੇ ਪਹਿਲੇ ਡੈਡ ਹੀ ਆਏ ਸੀ ਸਾਡੇ ਕੋਲ, ਅਤੇ ਵਿੱਚ ਬਾਕੀ ਦੋ ਦੇ ਜਿਹੜੀਆਂ ਮਾਮੂਲੀ ਸੱਟਾਂ ਸੀ ਉਹਨਾਂ ਨੂੰ ਫਿਰ ਵੀ ਜਿਹੜਾ ਆਈ ਓਪੀਨੀਅਨ ਲਈ ਭੇਜਿਆ ਗਿਆ ਚੰਡੀਗੜ੍ਹ, ਅਤੇ ਇੱਕ ਜਿਹੜਾ ਪੇਸ਼ੈਂਟ ਸੀਰੀਅਸ ਹੈ ਉਹਨੂੰ ਵੀ 32 ਭੇਜਿਆ ਗਿਆ।
ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਪ੍ਰਾਈਵੇਟ ਬੱਸ ਹਿਮਾਚਲ ਦੇ ਮੈਕਲੋਡਗੰਜ ਤੋਂ ਦਿੱਲੀ ਏਅਰਪੋਰਟ ਦੇ ਲਈ ਜਾ ਰਹੀ ਸੀ ਕਿ ਅਚਾਨਕ ਉਸ ਦਾ ਟਾਕਰਾ ਇੱਕ car ਦੇ ਨਾਲ ਹੋਇਆ ਤੇ ਬੱਸ ਦੇ ਵਿੱਚ ਸਵਾਰ ਸਾਰੇ ਯਾਤਰੀ ਠੀਕ ਦੱਸੇ ਜਾ ਰਹੇ ਨੇ।
ਗੱਡੀ ਵਿੱਚ ਕਾਫੀ ਤਿੰਨ ਜਵਾਨ ਜ਼ਖਮੀ ਰਹੇ।
ਹਾਂ।
ਇੱਕ ਦੀ ਮੌਕੇ 'ਤੇ death ਹੋ ਗਈ, ਵੈਸੇ ਐਂਬੂਲੈਂਸ ਭੇਜ ਦਿੱਤਾ ਉਹਨਾਂ ਨੂੰ ਹਸਪੀਟਲ ਸਿਵਲ ਹਸਪੀਟਲ nangal.
ਕਿੰਨੇ ਬੰਦੇ ਸਵਾਰੀ ਸੀ ਗੱਡੀ 'ਚ, car?
ਚਾਰ।
ਅੱਛਾ ਜੀ, ਤੇ ਸਾਰਿਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ। ਹਾਂਜੀ ਹਾਂਜੀ।
ਬਾਕੀ ਬੱਸ ਵਾਲੀ ਸਵਾਰੀਆਂ?
ਹਾਂਜੀ, ਬੱਸ ਦੇ ਸਵਾਰੇ, ਇੱਕ ਡਰਾਈਵਰ ਫਰਾਰ ਹੈ।
ਜਿਹੜੀਆਂ ਸਵਾਰੀਆਂ ਹੁਣ ਉਹਨਾਂ ਨੂੰ ਕਿਸ ਹਿਸਾਬ ਨਾਲ ਭੇਜ ਰਹੇ ਹੋ ਤੁਸੀਂ?
ਉਹਨਾਂ ਨੂੰ ਦੇਖ ਰਹੇ ਉਹਨਾਂ ਦਾ ਸਮਾਨ।
ਭਾਜੀ, ਜਦੋਂ ਆਪਾਂ ਮੈਂ ਔਰ ਮੇਰਾ ਭਾਈ ਚੰਡੀਗੜ੍ਹ ਤੋਂ ਆ ਰਹੇ ਸੀਗੇ ਜੀ, ਜਦੋਂ ਆਪਾਂ ਬ੍ਰਹਮਪੁਰ ਪੁੱਜੇ ਜੀ ਆ ਕੇ, ਬ੍ਰਹਮਪੁਰ ਦੇ ਵਿੱਚ ਜਦੋਂ ਅਸੀਂ ਦੇਖਿਆ ਜਾਮ ਲੱਗਿਆ ਹੋਇਆ ਬਹੁਤ ਜ਼ਿਆਦਾ, ਜਾਮ ਬਹੁਤ ਜ਼ਿਆਦਾ ਲੱਗਿਆ ਸੀ।
ਚੱਲਦਾ ਪਿਆ।
ਅਸੀਂ ਦੇਖਿਆ ਆ ਕੇ ਵੀ ਕੋਈ ਕਾਰਨ ਨਾ ਹੋਵੇ, ਅਸੀਂ ਮੈਂ ਔਰ ਮੇਰਾ ਭਾਈ ਸੈਣੀ ਸਾਹਿਬ ਅਸੀਂ ਵਾਪਸ ਜਦੋਂ ਅੱਗੇ ਨੂੰ ਆਏ, ਥੋੜ੍ਹਾ ਅੱਗੇ ਜਾ ਕੇ nangal ਵੱਲੋਂ ਜਦੋਂ ਪਹੁੰਚੇ ਤਾਂ ਇਹ ਉਦੋਂ ਗੱਡੀ ਇੱਕ ਵੱਜੀ ਹੋਈ ਸੀਗੀ, ਛੋਟੀ ਗੱਡੀ ਜੀ, ਟੈਕਸ ਗੱਡੀ ਸੀ ਮੇਬੀ ਕਿਹੜੀ ਸੀ ਜੀ, ਸਵਾਰੀਆਂ ਵਾਲੀ, ਉਹ ਵੱਜੀ ਬੱਸ ਦੇ ਵਿੱਚ ਵੱਜੀ ਸੀ ਜੀ।
ਹਾਂਜੀ। ਅੱਛਾ, ਹਾਂ ਹਾਂ ਹਾਂ। ਅੱਛਾ।
ਜਦੋਂ ਆਪਾਂ ਦੇਖਿਆ ਆ ਕੇ ਜੀ, ਤਾਂ ਉਦੋਂ ਮੌਜੂਦਾ ਹੋਏਗਾ ਜੀ, ਇੱਕ ਡਰਾਈਵਰ ਗੱਡੀ ਫਸਿਆ ਹੋਇਆ ਸੀਗਾ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ। ਠੀਕ ਹੈ।
ਜਿਹੜੀ ਲੇਡੀ ਸੀਗੀ ਜੀ, ਇੱਕ ਲੇਡੀ ਪਿੱਛੇ ਬੈਠੀ ਸੀ,
ਹਾਂ। ਅੱਛਾ।
ਦੋ ਜਣੇ ਸੀਗੇ ਜੀ। ਡਰਾਈਵਰ ਵਿੱਚੋਂ ਠੀਕ ਨਿਕਲਿਆ ਜੀ, ਬਟ ਜਿਹੜੀ ਲੇਡੀ ਸੀਗੀ ਜੀ।
ਹਾਂ।
ਫਿਲਹਾਲ ਇਸ ਦਰਦਨਾਕ ਹਾਦਸੇ ਦਾ ਕਾਰਨ ਤਾਂ ਪਤਾ ਨਹੀਂ ਲੱਗ ਸਕਿਆ ਹੈ, ਲੇਕਿਨ ਵੇਖਣ ਨੂੰ ਲੱਗਦਾ ਹੈ ਕਿ ਦੁਰਘਟਨਾ ਤੇਜ਼ ਗਤੀ ਤੇ ਓਵਰਟੇਕਿੰਗ ਦੇ ਕਾਰਨ ਹੋਈ ਹੋਏਗੀ ਤੇ ਬੱਸ ਦੇ ਵਿੱਚ ਸਵਾਰ ਯਾਤਰੀਆਂ ਨੂੰ ਦੂਜੀ ਬੱਸ ਦੇ ਵਿੱਚ ਬਿਠਾ ਕੇ ਦਿੱਲੀ ਵੱਲ ਰਵਾਨਾ ਕਰ ਦਿੱਤਾ ਗਿਆ। Bureau report, Jagbani TV.